ਰਹਿੰਦੀ ਖੁੰਦੀ ਕਸਰ ਕੱਢਣ ਵਾਸਤੇ ਆਹ ਕੋਈ ਕੁਦਰਤੀ ਆਫ਼ਤ ਨਹੀਂ, ਕੋਈ ਕੁਦਰਤੀ ਕਹਿਰ ਨਹੀਂ। ਆਪਾਂ ਵੇਖ ਰਹੇ ਹਾਂ ਵੀ ਮੀਂਹ ਤੇ ਜਿਹੜਾ ਇੱਥੇ ਪਿਆ, ਉਹ ਹੀ ਹਰੀਕੇ ਪੱਤਣ ਤੇ ਪਿਆ ਹੈ ਨਾ, ਉਹ ਹੀ ਹੋਰ ਸਾਰੇ ਥਾਵਾਂ ਤੇ ਪਿਆ ਹੈ। ਇਹਨਾਂ ਨੂੰ ਸਾਰੇ ਮੌਸਮ ਦੀ ਜਾਣਕਾਰੀ ਹੋਇਆ ਕਰਦੀ ਹੈ। ਰੋਜ਼ ਦੱਸਿਆ ਕਰਦੇ ਨੇ ਆਹ ਇਲਾਕਾ ਖੁਸ਼ਕ ਰਹੇਗਾ, ਇੱਥੇ ਮੀਂਹ ਪਵੇਗਾ, ਇੱਥੇ ਹਨੇਰੀ ਆਵੇਗੀ, ਇੰਨੀ ਤੇਜ਼ ਝੱਖੜ ਚੱਲੇਗਾ। ਤੇ ਇਹਨਾਂ ਨੂੰ ਇਹ ਵੀ ਪਤਾ ਸੀ ਬਰਸਾਤਾਂ ਹੋਣੀਆਂ ਨੇ, ਡੈਮ ਬੰਨ੍ਹ ਕੇ ਪਾਣੀ ਭਰ ਕੇ, ਤੇ ਇਹ ਰਾਜਨੀਤੀ ਦਾ ਇੱਕ ਵੱਡਾ ਹਿੱਸਾ ਹੈ। ਸਾਨੂੰ ਖਤਮ ਕਰਨ ਵਾਸਤੇ ਪਾਣੀ ਸਰਕਾਰਾਂ ਨੇ ਆਪ ਛੱਡਿਆ ਹੈ, ਆਪ ਬਰਬਾਦ ਕਰਨ ਵਾਸਤੇ ਛੱਡਿਆ ਹੈ। ਪਤਾ ਕਿਉਂ? ਸਾਡੀਆਂ ਜ਼ਮੀਨਾਂ ਖੋਹਣ ਵਾਸਤੇ ਇਹਨਾਂ ਨੇ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ। ਸਾਡੇ ਪੰਜਾਬ ਵਾਸੀਆਂ ਨੇ ਕੀਤਾ ਵਿਰੋਧ ਤੇ ਉਹ ਕਾਲੇ ਕਾਨੂੰਨ ਕਰਵਾਏ ਵਾਪਸ। ਅਜੇ ਉਹ ਵਾਪਸ ਨਹੀਂ ਹੋਏ, ਵੇਖਣ ਨੂੰ ਲੱਗਦਾ ਪਏ ਵਾਪਸ ਹੋ ਗਏ। ਤੇ ਹੁਣ ਜ਼ਮੀਨਾਂ ਐਕਵਾਇਰ ਕਰਨ ਵਾਸਤੇ ਸਰਕਾਰ ਨੇ ਵੱਡੀ ਕੋਸ਼ਿਸ਼ ਕੀਤੀ, ਪੰਜਾਬ ਦੇ ਕਿਸਾਨਾਂ ਨੇ ਫੇਰ ਵਿਰੋਧ ਕੀਤਾ ਤੇ ਹੁਣ ਕਮਜ਼ੋਰ ਕਰਨ ਵਾਸਤੇ ਪਾਣੀ ਛੱਡ ਕੇ ਪਾਣੀ ਦੀ ਮਾਰ ਨਾਲ ਮਾਰਿਆ ਜਾ ਰਿਹਾ ਹੈ। ਤੇ ਸਾਧ ਸੰਗਤ, ਇਸ ਕਰਕੇ ਵੀ ਜਦੋਂ ਕਮਜ਼ੋਰ ਹੋ ਜਾਣਗੇ, ਜ਼ਮੀਨਾਂ ਸਾਂਭਣ ਜੋਗੇ ਨਹੀਂ ਰਹਿਣਗੇ, ਸਾਡੇ ਅੱਗੇ ਲੜਨ ਜੋਗੇ ਨਹੀਂ ਰਹਿਣਗੇ, ਆਪਣੇ ਆਪ ਆਖਣਗੇ ਸਾਡੀਆਂ ਜ਼ਮੀਨਾਂ ਲੈ ਲਓ। ਇਹ ਰਾਜਨੀਤੀ ਹੈ ਇਹਨਾਂ ਲੋਕਾਂ ਦੀ। ਮੈਂ ਬਲਿਹਾਰ ਜਾਵਾਂ ਉਹਨਾਂ ਮਹਾਂਪੁਰਸ਼ਾਂ ਦੇ, ਜਿਹੜੇ ਸਾਧੂ ਸੰਤ ਮਹਾਤਮਾ ਸੰਪਰਦਾਵਾਂ ਟਕਸਾਲਾਂ ਤੇ ਜਥੇਬੰਦੀਆਂ ਅੱਜ ਬਿਪਤਾ ਵਿੱਚ ਆਏ ਹੋਏ ਆਪਣੇ ਭਰਾਵਾਂ ਦੀ ਮਦਦ ਕਰਨ ਵਾਸਤੇ ਕੋਈ ਚਾਰਾ ਲੈ ਕੇ ਜਾ ਰਿਹਾ ਹੈ, ਕੋਈ ਲੰਗਰ ਲੈ ਕੇ ਜਾ ਰਿਹਾ ਹੈ, ਕੋਈ ਦਵਾਈਆਂ ਲੈ ਕੇ ਜਾ ਰਿਹਾ ਹੈ, ਕੋਈ ਪਾਣੀ ਲੈ ਕੇ ਜਾ ਰਿਹਾ ਹੈ। ਆਪ ਜਾਨਾਂ ਦੀ ਪਰਵਾਹ ਨਾ ਕਰਦੇ ਹੋਇਆਂ ਉਹਨਾਂ ਪਾਣੀ ਵਿੱਚ ਡੁੱਬਿਆਂ ਹੋਇਆਂ ਦੀ ਸਹਾਇਤਾ ਕਰ ਰਹੇ ਨੇ। ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਮਹਾਰਾਜ ਬਲ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਮੇਰੇ ਪੰਜਾਬ ਦੀ ਧਰਤੀ ਸਦਾ ਹੱਸਦੀ ਵਸਦੀ ਰਹੇ।